ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ Punjab Police ਵਾਲੀ ਅਮਨਦੀਪ ਕੌਰ, ਜੋ ਕਿ ਬਈ Bathinda ਤੋਂ ਗ੍ਰਿਫਤਾਰ ਕੀਤੀ ਗਈ ਸੀ ਤੇ ਜਿਹਦੇ ਵਿੱਚ ਹੁਣ ਬਹੁਤ ਜਲਦ ਬਾਹਰ ਆਉਣ ਜਾ ਰਹੀ ਹੈ ਉਨੱਤੀ ਦਿਨਾਂ ਵਾਸਤੇ, ਜੋ Bathinda ਅਦਾਲਤ ਨੇ ਬਹੁਤ ਜਲਦ ਉਹਦੇ ਹੱਕ ਦੇ ਵਿੱਚ ਫੈਸਲਾ ਕਰਤਾ। ਜਿਹੜੇ ਹਿਸਾਬ ਨਾਲ ਇਹਨੇ ਵੱਡੇ ਵੱਡੇ ਕਾਰਨਾਮੇ ਕੀਤੇ ਸੀ, ਦੋ ਹਜ਼ਾਰ ਵੀਹ ਦੇ ਵਿੱਚ ਇਹ ਚਿੱਟਾ ਵੇਚਣ ਲੱਗੀ ਸੀ। ਇਹਨੇ ਬਹੁਤ ਜਾਣੀ ਕਿ ਪੰਜਾਬ ਦੇ ਵਿੱਚ ਮੈਂ ਕਹਿਣਾ ਵੀ ਪਤਾ ਨਹੀਂ ਕਿੰਨੇ ਕੁ ਨੌਜਵਾਨ ਉਹ ਚਿੱਟੇ ਨਾਲ ਮਰੇ ਹੋਣਗੇ। ਤਾਂ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਸੁਣਾ ਦਈਏ ਵੀ ਬਹੁਤ ਜਲਦ ਅਦਾਲਤ ਨੇ, ਜੋ Bathinda ਅਦਾਲਤ ਨੇ ਇਹਦੇ ਹੱਕ ਦੇ ਵਿੱਚ ਕਰਤਾ ਫੈਸਲਾ ਤੇ ਜੋ ਕਿ ਉਨੱਤੀ ਦਿਨਾਂ ਵਾਸਤੇ ਬਾਹਰ ਆਉਣ ਜਾ ਰਹੀ ਹੈ Punjab Police ਵਾਲੀ ਅਮਨਦੀਪ ਕੌਰ। ਤੋਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਸਤਾਰਾਂ ਦਸ਼ਮਲਵ ਇਕੱਤੀ ਖਬਰ ਸਾਹਮਣੇ ਆ ਰਹੀ ਹੈ, ਚਿੱਟੇ ਨਾਲ ਫੜੀ ਗਈ ਮਹਿਲਾ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਤਾਂ ਹਾਲ ਹੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਚਿੱਟੇ ਸਣੇ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਸੀਨੀਅਰ ਕਾਂਸਟੇਬਲ ਅਮਨਦੀਪ ਕੌਰ ਨੂੰ ਬਰਖਾਸਤ ਕਰ ਦਿੱਤਾ ਗਿਆ। ਔਰ ਦੱਸ ਦਈਏ ਕਿ ਅੱਜ Bathinda ਦੀ ਅਦਾਲਤ ਵਿੱਚ ਸੁਣਵਾਈ ਹੋਈ ਔਰ ਉਨੱਤੀ ਦਿਨ ਦੇ ਲਈ ਜ਼ਮਾਨਤ ਦੇ ਦਿੱਤੀ ਗਈ ਹੈ। ਤਾਂ Bathinda ਦੀ ਜ਼ਿਲ੍ਹਾ ਅਦਾਲਤ ਨੇ ਇਹ ਫੈਸਲਾ ਲਿਆ। ਇਸ ਵੇਲੇ ਦੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁਲਜ਼ਮ ਅਮਨਦੀਪ ਕੌਰ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਤਾਂ ਹਾਲ ਹੀ ਦੇ ਵਿੱਚ Bathinda ਦੇ ਵਿੱਚ ਸੀਨੀਅਰ ਮਹਿਲਾ ਕਾਂਸਟੇਬਲ ਦੀ ਗ੍ਰਿਫਤਾਰੀ ਹੁੰਦੀ ਹੈ, ਜਦੋਂ ਥਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੀ ਸੀ ਔਰ ਉਸ ਦੀ ਜਦੋਂ ਥਾਰ ਦੀ ਤਲਾਸ਼ੀ ਲਈ ਗਈ ਤਾਂ ਗੱਡੀ ਦੇ ਵਿੱਚੋਂ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ Punjab Police ਦੇ ਉੱਤੇ ਖੜੇ ਹੋਏ ਔਰ ਉਸ ਤੋਂ ਬਾਅਦ ਸੀਨੀਅਰ ਅਧਿਕਾਰੀਆਂ ਦਾ ਬਿਆਨ ਸਾਹਮਣੇ ਆਉਂਦਾ ਹੈ ਔਰ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ, ਨੌਕਰੀ ਤੋਂ ਕੱਢ ਦਿੱਤਾ ਗਿਆ ਹੈ, ਕਿਉਂਕਿ ਇਸ ਮਹਿਲਾ ਕੋਲੋਂ ਚਿੱਟਾ ਬਰਾਮਦ ਕੀਤਾ ਗਿਆ ਸੀ ਜਦੋਂ ਇਹ ਥਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੀ ਸੀ। ਤਾਂ Bathinda Police ਨੇ ਇਹ
ਹਾਂਜੀ, ਹੁਣ ਜੋ ਨੌਕਰੀ ਤੋਂ ਤਾਂ ਪਰ ਇਹਨੂੰ ਲਾਹ ਦਿੱਤਾ ਗਿਆ, ਪਰ ਜਿਹੜੀ ਹੁਣ ਗੱਲ ਕਰੀਏ ਆਪਾਂ ਵੀ ਬਹੁਤ ਜਲਦ ਜ਼ਮਾਨਤ ਜ਼ਰੂਰ ਮਿਲ ਗਈ ਇਹਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ, ਹਰ ਰੋਜ਼ ਹਰ ਰੋਜ਼ ਕੋਈ ਨਾ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਕਦੇ ਕਿਸੇ ਪੁਲਿਸ ਵਾਲੇ ਤੇ ਕਿਲੋ ਚਿੱਟਾ ਫੜਿਆ ਜਾਂਦਾ ਸੱਤ ਕਰੋੜ ਦਾ, ਕਿਉਂਕਿ ਬਹੁਤ ਹੀ ਜ਼ਿਆਦਾ ਉਦੋਂ ਬਾਅਦ ਦੀਆਂ ਗੱਲਾਂ ਜਦੋਂ ਕਿ ਸਖਤਾਈ ਹੋਈ ਆ ਪੰਜਾਬ ਦੇ ਵਿੱਚ। ਪਰ ਜਿਹੜੀ ਕਿ ਹੁਣ ਗੱਲ ਕਰੀਏ ਜਿਵੇਂ ਇਹਦੇ ਤੋਂ ਇਹਦੇ ਤੇ ਰਿਮਾਂਡ ਤੇ ਇਹਨੇ ਆਪਣੇ ਵੱਲੋਂ ਕੋਈ ਗੱਲ ਦਾ ਖੁਲਾਸਾ ਨਹੀਂ ਕੀਤਾ, ਨਾ ਹੀ ਕਿਸੇ ਪੁਲਿਸ ਵਾਲੇ ਨੇ ਦੱਸਿਆ ਗਿਆ ਵੀ ਰਿਮਾਂਡ ਤੇ ਇਹ ਕਿਹਾ ਗਿਆ, ਕਿਉਂਕਿ ਰਿਮਾਂਡ ਹੁਣ ਇਹ ਪਤਾ ਨਹੀਂ ਵੀ ਕਿਹੜੇ ਤਰੀਕੇ ਦਾ ਰਿਮਾਂਡ ਸੀ ਜਿਹਦੇ ਵਿੱਚ ਕੋਈ ਵੀ ਆਪਣੇ ਵੱਲੋਂ ਇਹਨੇ ਕੋਈ ਗੱਲ ਦਾ ਖੁਲਾਸਾ ਨਹੀਂ ਕੀਤਾ। ਪਰ ਜੇ ਗੱਲ ਕਰੀਏ ਹੁਣ ਬਹੁਤ ਜਲਦ ਇਹਨੂੰ ਬਹੁਤ ਜਲਦ ਜ਼ਮਾਨਤ ਮਿਲ ਚੁੱਕੀ, ਜੋ ਕਿ Bathinda ਅਦਾਲਤ ਨੇ ਇਹਦੇ ਹੱਕ ਦੇ ਵਿੱਚ ਇੱਕ ਫੈਸਲਾ ਕਰਤਾ ਜਿਹਦੇ ਵਿੱਚ ਉਨੱਤੀ ਦਿਨਾਂ ਵਾਸਤੇ ਬਾਹਰ ਆਉਣ ਜਾ ਰਹੀ ਆ। ਪਰ ਹੁਣ ਸ਼ਿਕਾਇਤ ਇਹੀ ਆ, ਕਿਉਂਕਿ ਪੰਜਾਬ ਦੇ ਕਈ ਪੱਤਰਕਾਰਾਂ ਵੱਲੋਂ ਵੀ ਪੰਜਾਬ ਸਰਕਾਰ ਤੇ ਕਈ ਸਵਾਲ ਉੱਠੇ ਆ ਵੀ ਜਦੋਂ ਕਿ ਛੋਟੇ-ਮੋਟੇ ਨਸ਼ੇ ਤਸਕਰਾਂ ਦੇ ਘਰ ਢਾਏ ਜਾਂਦੇ ਆ, ਕਿਉਂਕਿ ਇੱਕ ਮੁਹਿੰਮ ਜਿਹੜੀ ਚੱਲੀ ਆ ਪੰਜਾਬ ਦੇ ਵਿੱਚ, ਹਰ ਕਿਸੇ ਦੇ ਘਰ ਤੇ ਬੁਲਡੋਜ਼ਰ ਫਿਰਿਆ ਜਾਂਦਾ, ਤੇ ਜੋ ਬਈ ਇਹ Punjab Police ਵਾਲੀ ਆ, ਜੋ ਕਿ ਕਾਂਸਟੇਬਲ ਆ, ਜਿਹਦੇ ਵਿੱਚ ਕਿ Bathinda ਤੋਂ ਇਹਨੂੰ ਗ੍ਰਿਫਤਾਰ ਕੀਤਾ, ਤੇ ਪਰ ਇਸ ਤੇ ਕੋਈ ਇਹਦੇ ਤੇ ਇਨਕੁਆਇਰੀ ਨਹੀਂ ਹੋਈ। ਪੰਜਾਬ ਸਰਕਾਰ ਨੇ ਇਹਦੇ ਘਰ ਤੇ ਬੁਲਡੋਜ਼ਰ ਚੱਲਣਾ ਦੂਰ, ਇਹਦੇ ਘਰ ਦੇ ਕੋਲ ਦੀ ਵੀ ਨਹੀਂ ਬੁਲਡੋਜ਼ਰ ਲੰਘਿਆ। ਇਹ ਕਈ ਪੱਤਰਕਾਰਾਂ ਵੱਲੋਂ ਖੁਲਾਸੇ ਕੀਤੇ ਗਏ। ਪਰ ਹੁਣ ਜੋ ਕਿਉਂਕਿ ਬਹੁਤ ਜਲਦ ਇਹਨੇ ਆਪਣੀ ਕਸਟਡੀ ਜਿੰਨੀ ਵੀ ਕੱਟੀ ਗਈ ਤਾਂ ਪਰ ਉਦੋਂ ਬਾਅਦ 'ਚ ਇਹਨੂੰ ਜ਼ਮਾਨਤ ਬਹੁਤ ਜਲਦ ਮਿਲਣ ਜਾ ਰਹੀ ਆ। ਪਰ ਜੇ ਗੱਲ ਕਰੀਏ ਇਹਦੀ ਨੌਕਰੀ ਦੀ, ਨੌਕਰੀ ਜ਼ਰੂਰ ਚਲੀ ਗਈ ਆ, ਪਰ ਜਿਹੜੀ ਹੁਣ ਇਹ ਪੰਜਾਬ ਸਰਕਾਰ ਇਹਨੂੰ ਬਹੁਤ ਜਲਦ, ਇਹਦਾ ਵੈਸੇ ਕੋਰਟ ਦਾ ਫੈਸਲਾ ਹੁੰਦਾਗਾ, ਚਾਹੇ ਸਤਾਰਾਂ ਗ੍ਰਾਮ ਚਿੱਟਾ ਸੀ, ਚਾਹੇ ਮੰਨ ਕੇ ਚਲੋ ਜ਼ਿਆਦਾ, ਪਰ ਇਹਨੂੰ ਬਾਹਲਾ ਨਹੀਂ ਤਾਂ ਜ਼ਿਆਦਾ ਤਾਂ ਸਾਲ ਤੇ ਕਮ ਸੇ ਕਮ ਰੱਖਣਾ ਸੀ, ਕਿਉਂਕਿ ਜਿਹੜੇ ਨਸ਼ਾ ਤਸਕਰ ਅਕਸਰ ਜਿਹੜੇ ਵੱਡੇ ਮਾਤਰਾ 'ਚ ਵੇਚਦੇ ਆ, ਅਕਸਰ ਨੂੰ ਤਾਂ ਫਿਰ ਉਹ ਇਹ ਹੋ ਜੋ ਇਹਨਾਂ ਨੂੰ ਤਾਂ ਵੀ ਬਾਹਰ ਤਾਂ ਆ ਹੀ ਜਾਣਾ, ਚਾਹੇ ਹੁਣ ਖੁੱਲ੍ਹ ਕੇ ਵੇਚੋ ਚਿੱਟਾ, ਚਾਹੇ ਦੋ ਕਿੱਲੋ ਵੇਚੋ, ਚਾਹੇ ਇੱਕ ਕਿੱਲੋ ਇੱਕ ਕਿੱਲੋ ਬਰਾਮਦ ਹੁੰਦਾ, ਅਕਸਰ ਨੂੰ ਉਹਦੀ ਸਜ਼ਾ ਤਾਂ ਫਿਰ ਮਹੀਨੇ ਡੂਢ ਮਹੀਨੇ ਦੇ ਵਿੱਚ ਵਿੱਚ ਬਾਹਰ ਆ ਜਾਣਾਗਾ। ਤਾਂ ਬਹੁਤ ਜਲਦ ਇਹਨੂੰ ਜ਼ਮਾਨਤ ਮਿਲ ਚੁੱਕੀ। ਸ਼ਿਕਾਇਤ ਹੁਣ ਸਾਡੇ ਪੰਜਾਬ ਦੇ ਵਾਸਤੇ ਇਹੀ ਆ ਵੀ ਇਹਦੇ ਘਰ ਤੇ ਪਹਿਲਾਂ ਗੱਲ ਕਰੀਏ ਬੁਲਡੋਜ਼ਰ ਨਹੀਂ ਚੱਲਿਆ, ਦੂਜੀ ਗੱਲ ਬਹੁਤ ਜਲਦ ਜ਼ਮਾਨਤ ਮਿਲ ਗਈ, ਤਾਂ ਤੀਜੀ ਗੱਲ ਜਿਹੜੇ ਕਿ ਇਹ ਛੇਤੀ ਤੋਂ ਛੇਤੀ ਜ਼ਮਾਨਤ ਹੋਈ ਹੈ ਇਹਦੀ, ਕਿਉਂਕਿ ਇੱਕ ਪਾਵਰ ਲਾ ਲਓ ਚਾਹੇ ਤਾਂ। ਤੇ ਬਾਕੀ ਰਹਿ ਗਈ ਗੱਲ ਜਿਹੜੀ ਇਹ ਨਸ਼ੇ ਦੀ, ਜਿਵੇਂ ਸਤਾਰਾਂ ਗ੍ਰਾਮ, ਕਿਉਂਕਿ ਇਹਨੂੰ ਬਾਹਲਾ ਨਹੀਂ ਤਾਂ ਕਮ ਸੇ ਕਮ ਇੱਕ ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀ, ਤਾਂ ਕਿ ਇਹਨੂੰ ਜਿਹੜੇ ਹੋਰ ਵੀ ਕੋਈ ਨਸ਼ਾ ਤਸਕਰਾ ਉਹਨਾਂ ਦੇ ਦਿਲਾਂ ਦੇ ਵਿੱਚ ਡਰ ਹੁੰਦਾ ਵੀ ਸਤਾਰਾਂ ਗ੍ਰਾਮ ਦੀ ਵਿੱਚ ਆਪਾਂ ਨੂੰ ਸਾਲ ਇੱਕ ਅੰਦਰ ਲਾਉਣਾ ਪਊਗਾ, ਕਿਉਂਕਿ ਇਹਦਾ ਕਰਕੇ ਸਾਡੇ ਪੰਜਾਬ ਦੇ ਵਿੱਚ ਨਸ਼ਾ ਬੰਦ ਨਹੀਂ ਹੁੰਦਾ, ਕਿਉਂਕਿ ਦਸ ਦਿਨ ਵੀਹ ਦਿਨ ਲਾ ਕੇ ਫੇਰ ਜੇਲ੍ਹ ਚੋਂ ਆ ਕੇ ਫੇਰ ਉਹੀ ਕੰਮ, ਇਹ ਤਾਂ ਫਿਰ ਸਾਡੇ ਪੰਜਾਬ ਦਾ ਭਲਾ ਨਹੀਂ ਹੋਣਾ। ਜਿਹੜੇ ਹਿਸਾਬ ਨਾਲ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਪੰਜਾਬ ਸਰਕਾਰ ਵੀ ਇਕੱਤੀ ਮਈ ਤੱਕ ਅਸੀਂ ਪੰਜਾਬ 'ਚੋਂ ਚਿੱਟਾ ਮੁਕਤ ਕਰ ਦਾਂਗੇ, ਸਾਫ਼ ਕਰ ਦਾਂਗੇ, ਦਾਅਵੇ ਤਾਂ ਇਹੀ ਰਹੇ ਆ ਪੰਜਾਬ ਸਰਕਾਰ ਦੇ। ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਛੱਬੀ ਜਨਵਰੀ ਨੂੰ ਇੱਕ ਵਾਅਦਾ ਕੀਤਾ ਸੀ ਲੋਕਾਂ ਨਾਲ, ਚਿੱਟੇ ਦਾ ਮੁੱਦਾ ਰੱਖ ਕੇ ਇਹ ਸਰਕਾਰ ਬਣੀ ਸੀ, ਕਿਹਾ ਗਿਆ ਸੀ ਵੀ ਛੱਬੀ ਜਨਵਰੀ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਪਰ ਨਹੀਂ ਹੋਇਆ। ਅਕਸਰ ਇਹ ਲੋਕਾਂ ਨੂੰ ਆਪਣੇ ਵੱਲੋਂ ਦਿਲਾਸੇ ਦਿੰਦੇ ਆਏ ਆ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤੇ ਜੋ ਅੱਜ ਦੀ ਖਬਰਾਂ ਸੀ, ਜੋ ਅਮਨਦੀਪ ਕੌਰ ਨੂੰ ਬਹੁਤ ਜਲਦ ਇੱਕ ਜ਼ਮਾਨਤ ਮਿਲ ਚੁੱਕੀ, ਜੋ Bathinda ਅਦਾਲਤ ਨੇ ਉਹਨੂੰ ਬਹੁਤ ਜਲਦ ਉਹਦੇ ਹੱਕ ਦੇ ਵਿੱਚ ਫੈਸਲਾ ਕੀਤਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।